ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ POSU-NAMA ਚੈਨਲ ਦੇ ਉੱਪਰ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਇਹ ਰਹੀ ਹੈ ਕਿ ਉਹ ਗੱਲਾਂ ਬਾਤਾਂ ਕੀਤੀਆਂ ਜਾਣ ਜਿਨ੍ਹਾਂ ਗੱਲਾਂ ਬਾਤਾਂ ਦਾ ਵੱਧ ਤੋਂ ਵੱਧ ਦੂਸਰਿਆਂ ਨੂੰ ਫਾਇਦਾ ਮਿਲ ਸਕੇ, ਔਰ ਉਸ ਵਿਸ਼ੇ ਦੇ ਵਿੱਚ ਅਸੀਂ ਬੜੇ ਤਤਪਰ ਰਹਿੰਦੇ ਹਾਂ। ਸਮਾਜ ਦੇ ਵਿੱਚੋਂ ਉਹਨਾਂ ਪਰਸਨੈਲਿਟੀਆਂ ਦੇ ਨਾਲ ਸੰਪਰਕ ਕਰੀਦਾ, ਜਿਸ ਨੂੰ ਵੀ ਕਿਸੇ ਵੀ ਵਿਸ਼ੇ ਬਾਰੇ ਚੰਗੀ ਤਰ੍ਹਾਂ ਨੌਲੇਜ ਹੈ, ਉਹ ਆਪਣੀ ਜਿਹੜੀ ਹੈ ਜਾਣਕਾਰੀ ਜਿਹੜੀ ਹੈ ਪੂਰੀ ਦੁਨੀਆ ਦੇ ਨਾਲ ਸ਼ੇਅਰ ਕਰ ਸਕਦਾ ਹੈ। ਸੋ ਉਸ ਕੜੀ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਕਾਕਾ ਰਾਮ ਵਰਮਾ ਜੀ, ਜੋ ਕਿ ਹਰ ਵਾਰ ਇੱਕ ਨਵਾਂ ਵਿਸ਼ਾ ਔਰ ਨਵੀਂ ਸੋਚ ਲੈ ਕੇ ਸਟੂਡੀਓ ਦੇ ਵਿੱਚ ਆਉਂਦੇ ਨੇ ਔਰ ਗੱਲਬਾਤ ਵਾਸਤੇ ਹਮੇਸ਼ਾ ਸਾਡੇ ਨਾਲ ਜੁੜੇ ਰਹਿੰਦੇ ਨੇ। ਅੱਜ ਅਸੀਂ ਗੱਲਬਾਤ ਕਰਾਂਗੇ ਸਿਵਲ ਡਿਫੈਂਸ ਬਾਰੇ, ਔਰ ਸਿਵਲ ਡਿਫੈਂਸ ਜਿਹੜਾ ਹੈ ਉਸ ਦੀ ਜ਼ਰੂਰਤ ਕੀ ਹੈ ਔਰ ਕਿਸ ਤਰ੍ਹਾਂ ਇਸ ਸ਼ਬਦਾਂ ਦੇ ਨਾਲ ਆਪਾਂ ਜੁੜ ਸਕਦੇ ਹਾਂ, ਇਹਨਾਂ ਦੇ ਨਾਲ ਤਾਲਮੇਲ ਕਰ ਸਕਦੇ ਹਾਂ ਔਰ ਕਿਸ ਤਰ੍ਹਾਂ ਆਪਾਂ ਆਪਣੀ ਜਾਨ ਬਚਾ ਸਕਦੇ ਹਾਂ ਤੇ ਦੂਸਰਿਆਂ ਦੀ ਜ਼ਿੰਦਗੀ ਦੇ ਵਿੱਚ ਮਸੀਹਾ ਬਣ ਕੇ ਕਿਸ ਤਰ੍ਹਾਂ ਆ ਸਕਦੇ ਹਾਂ। ਉਹ ਸਾਰੀ ਗੱਲਬਾਤ ਕਰਨ ਵਾਸਤੇ ਇੱਕ ਵਾਰ ਫਿਰ ਮੇਰੇ ਨਾਲ ਜੁੜੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਕਾਕਾ ਰਾਮ ਵਰਮਾ ਜੀ। ਵਰਮਾ ਸਾਹਿਬ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
Thank you sir, thank you, ਨਮਸਕਾਰ ਜੀ।
ਸਿਵਲ ਡਿਫੈਂਸ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ ਸਾਨੂੰ।
ਸਰ, ਸਿਵਲ ਡਿਫੈਂਸ ਬਹੁਤ ਅੱਛੀ ਆਲ ਓਵਰ ਵਰਲਡ ਚੱਲਣ ਵਾਲੀ ਸਕੀਮ ਹੈ। ਜਦੋਂ ਪਹਿਲਾ ਸੰਸਾਰ ਯੁੱਧ ਹੋਇਆ 1914 ਤੋਂ ਲੈ ਕੇ 1919 ਤੱਕ, ਤਾਂ ਉਹਦੇ 'ਚ ਕਰੀਬ 3 ਕਰੋੜ, ਉਦੋਂ ਆਬਾਦੀ ਵੀ ਬੜੀ ਘੱਟ ਸੀ, 3 ਕਰੋੜ ਲੋਕੀ ਮਰੇ ਸੀ।
ਜੀ।
ਉਹਦੇ ਵਿੱਚ ਸਰ 90%, 90% ਸਿਵਲੀਅਨ ਲੋਕੀ ਮਰੇ, ਕਿਉਂਕਿ ਆਰਮੀ ਨੂੰ ਤਾਂ ਪਤਾ ਹੁੰਦਾ ਗੋਲੀ ਚੱਲ ਰਹੀ ਆ, ਬੰਬ ਗਿਰ ਰਿਹਾ, ਤਾਂ ਅਸੀਂ ਬਚਣਾ ਕਿਵੇਂ ਆ।
ਆ ਜੀ
ਆਮ ਲੋਕਾਂ ਨੂੰ ਪਤਾ ਨਹੀਂ, ਆਪਣੇ ਕਾਰੋਬਾਰ 'ਚ ਲੱਗੇ ਹੁੰਦੇ ਆ ਸਰ।
ਜੀ।
ਫਿਰ ਉਹ ਯੁੱਧ ਤੋਂ ਬਾਅਦ UNO ਦੀ, ਪਹਿਲਾਂ ਬਾਅਦ ਚ UNO ਆਈ, ਪਹਿਲਾਂ ਲੀਗ ਆਫ ਨੇਸ਼ਨਸ, ਕੁਝ ਕੰਟਰੀ ਨੇ ਇਕੱਠੇ ਹੋ ਕੇ ਇੱਕ ਕਮੇਟੀ ਬਣਾਈ ਲੀਗ ਆਫ ਨੇਸ਼ਨਸ, ਵੀ ਆਪਾਂ ਇੱਕ ਐਸੀ ਟ੍ਰੇਨਿੰਗ ਸ਼ੁਰੂ ਕਰੀਏ ਤਾਂ ਕਿ ਜੇ ਕਦੇ ਦੁਬਾਰਾ ਐਸਾ ਆ ਜਾਂਦਾ ਹੈ ਤਾਂ ਸਿਵਲ ਲੋਕੀ ਆਪਣੇ ਆਪ ਨੂੰ ਕਿਵੇਂ ਬਚਾਉਣ।
ਹੂੰ ਜੀ, ਹਾਂ
ਠੀਕ ਹੈ ਜੀ, ਤਾਂ ਸਿਵਲ ਡਿਫੈਂਸ ਸ਼ੁਰੂ ਹੋਈ।
ਜੀ।
ਇੱਕ ਇਹ ਤਿੰਨ ਤਰ੍ਹਾਂ ਦੀ ਹੈ ਸਰ। ਇੱਕ, ਹਾਂਜੀ, ਇੱਕ ਤਾਂ ਸਰ ਸੈਲਫ ਡਿਫੈਂਸ, ਉਹ ਬੱਚਿਆਂ ਨੂੰ ਸਿਖਾਇਆ ਜਾਂਦਾ ਵੀ ਜੇ ਤੁਹਾਨੂੰ ਕੋਈ ਫੜਦਾ ਹੈ, ਕਰਦਾ ਹੈ, ਤਾਂ ਤੁਸੀਂ ਬਚਣਾ ਕਿਵੇਂ ਆ।
ਸਮਾਜਿਕ ਸੁਰੱਖਿਆ ਕਹਿ ਸਕਦੇ ਇਹਨੂੰ ਜੀ। ਜੀ। ਹੂੰ
ਜੇ ਆਪਾਂ ਕੁੱਤੀ ਦੇ ਬੱਚੇ ਨੂੰ ਵੀ ਚੱਕ ਲੈਂਦੇ ਹਾਂ, ਉਹ ਵੀ ਪੈਰ ਮਾਰਦਾ ਹੈ, ਚੀਕਾਂ ਮਾਰਦਾ ਹੈਗਾ, ਉਹ ਸੈਲਫ ਡਿਫੈਂਸ ਆ।
ਹੂੰ ਜੀ।
ਇੱਕ ਸਿਵਲ ਡਿਫੈਂਸ ਆ ਸਰ, ਯਾਨੀ ਦੇਸ਼ ਤੇ ਕੋਈ ਵਿਪਤਾ ਆ ਗਈ ਆ ਤਾਂ ਆਪਾਂ ਕਿਆ ਕਰਨਾ ਹੈਗਾ।
ਹੂੰ
ਤੀਸਰਾ ਜਿਹੜਾ ਹੈ, ਦੇਸ਼ ਤੇ ਆ ਗਈ, ਦੁਨੀਆ ਤੇ ਆ ਗਈ ਹੈ, ਰਲ ਕੇ ਆਪਾਂ ਕਿਵੇਂ ਬਚਾਉਣਾ ਹੈ।
ਹੂੰ
ਤਾਂ ਸਿਵਲ ਡਿਫੈਂਸ ਜਿਹੜੀ ਬਹੁਤ ਅੱਛੀ ਸਕੀਮ ਆ, ਇਹਦੇ ਵਿੱਚ ਉਹਨਾਂ ਨੇ ਕਿਹਾ ਸੀ ਟ੍ਰੇਨਡ ਪੀਪਲ ਜਿਹੜੇ ਹੈ ਆਮ ਲੋਕਾਂ ਨੂੰ ਮੁਹੱਲਿਆਂ 'ਚ ਸਿਖਾਣਗੇ, ਕਮੇਟੀਆਂ ਬਣਾਉਣਗੇ ਤੇ ਵਿਪਤਾ ਵੇਲੇ ਰਲ ਕੇ ਮਦਦ ਕਰਨਗੇ।
ਹੂੰ
ਕਿਉਂਕਿ ਇੱਕ ਲੋਕਾਂ ਨੂੰ ਪਤਾ ਹੁੰਦਾ ਵੀ ਇਸ ਘਰ ਦੇ ਵਿੱਚ ਕਿੰਨੇ ਬੰਦੇ ਰਹਿੰਦੇ ਆ, ਉਹ ਇਸ ਵੇਲੇ ਕਿੱਥੇ ਹੋ ਸਕਦੇ ਆ।
ਜੀ। ਹੂੰ
ਜੇ ਬਿਲਡਿੰਗ ਗਿਰ ਜਾਂਦੀ ਹੈ ਸਰ ਕਿਸੇ ਵੀ ਤਰ੍ਹਾਂ ਭੂਚਾਲ ਨਾਲ ਜਾਂ ਬੰਬ ਨਾਲ, ਤਾਂ ਉਹ ਲੋਕੀ ਰਲ ਕੇ ਉੱਥੋਂ ਕੱਢ ਸਕਦੇ ਆ।
ਜੀ।
ਮੇਰੇ ਜਦੋਂ ਸਰ ਆਪਰੇਸ਼ਨ ਸ਼ੀਲਡ ਸੰਦੂਰ ਸ਼ੁਰੂ ਹੋਇਆ, ਇੱਕ ਰਿਟਾਇਰਡ ਬ੍ਰਿਗੇਡੀਅਰ ਆ ਆਰਮੀ ਦੇ, ਉਹਨਾਂ ਨੇ ਕਈ ਜੰਗਾਂ ਲੜੀਆਂ ਸਰ।
ਜੀ। ਹੂੰ
ਉਹ ਕਹਿੰਦੇ ਵਰਮਾ ਜੀ, ਜਦੋਂ ਜੰਗ ਲੱਗਦੀ ਆ, ਭੁਚਾਲ ਆਉਂਦਾ, ਸੜਕਾਂ ਵੀ ਟੁੱਟ ਜਾਂਦੀ ਆ, ਹਸਪਤਾਲ ਵੀ ਡੈਮੇਜ ਹੋ ਜਾਂਦੇ ਆ। ਉੱਥੇ ਸਿਰਫ ਸਿਰਫ ਤੁਹਾਡੀ ਫਸਟ ਏਡ ਟ੍ਰੇਨਿੰਗ ਹੀ ਬਚਾਏਗੀ।
ਬਚਾਏਗੀ, ਵਾਹ।
ਫਲੋਰੈਂਸ ਨਾਈਟਿੰਗੇਲ ਨੇ ਸਰ ਸ਼ੁਰੂ ਕੀਤੀ ਸੀਗੀ, ਤਾਂ ਉਸਨੇ ਨਰਸਿੰਗ ਦਾ ਕੰਮ ਸ਼ੁਰੂ ਕੀਤਾ ਵੀ ਜੇ ਫੌਜੀ ਜ਼ਖਮੀ ਹੁੰਦਾ ਤਾਂ ਆਪਾਂ ਉਹਨਾਂ ਨੂੰ ਫਸਟ ਏਡ ਕਿਵੇਂ ਦੇਣੀ ਹੈ, ਨਰਸਿੰਗ ਕਿਵੇਂ ਕਰਨੀ ਹੈ।
ਕਿਵੇਂ ਦੇਣੀ ਜੀ।
ਤੋ ਇਹਦੇ ਵਿੱਚ ਸਿਵਲ ਡਿਫੈਂਸ ਦੇ ਵਿੱਚ ਇਹ ਹੈ, ਪੂਰੇ ਦੇਸ਼ਾਂ ਨੇ ਡਿਸਾਈਡ ਕੀਤਾ ਵੀ ਸਿਵਲ ਲੋਕਾਂ ਨੂੰ ਟ੍ਰੇਨਿੰਗ ਦੇਵੋ।
ਹੂੰ।
ਉਹ ਵਿੱਚ ਫਿਰ 1945 ਤੋਂ ਬਾਅਦ UNO ਆ ਗਈ ਸਰ, ਉਹਨਾਂ ਨੇ ਕੰਪਲਸਰੀ ਕਰਤਾ।
ਜੀ। ਹੂੰ।
ਹੁਣ ਸਾਡੇ ਸਿਵਲ ਡਿਫੈਂਸ ਹਰ ਜ਼ਿਲ੍ਹੇ 'ਚ ਹੈ, ਸਾਡੇ ਡਿਪਟੀ ਕਮਿਸ਼ਨਰ ਇਹਦੇ ਕੰਟਰੋਲਰ ਹੁੰਦੇ ਹਨ।
ਜੀ।
ਜੋ ਪੰਜਾਬ ਹੋਮਗਾਰਡ ਸਿਵਲ ਡਿਫੈਂਸ ਦਾ ਦਫ਼ਤਰ ਹੈ, ਉੱਥੇ ਦੇ ਕਮਾਂਡੈਂਟ ਦੇ ਸੈਕੰਡ ਇੰਚਾਰਜ ਹੁੰਦੇ ਹਨ।
ਹੂੰ।
ਗ੍ਰਹਿ ਮੰਤਰਾਲੇ ਦੇ ਅੰਡਰ ਇਹ ਚੱਲਦੀ ਆ, ਭਾਰਤ ਦੇ ਗ੍ਰਹਿ ਮੰਤਰਾਲੇ ਅੰਡਰ।
ਕੀ ਬਾਤ। ਜੀ।
ਪੰਜਾਬ ਦਾ ਜਿਹੜਾ ਹੈ ਜਾਂ ਕਿਸੇ ਵੀ ਸੂਬੇ ਦਾ ਗ੍ਰਹਿ ਮੰਤਰਾਲਾ, ਉਹਦੇ ਅੰਡਰ ਚੱਲਦੀ ਆ।
ਹੂੰ।
ਉਹਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰੀ ਆ ਵੀ 18 ਸਾਲ ਤੋਂ ਉੱਪਰ ਬੰਦਾ ਹੋਵੇ, ਬਾਕੀ ਉਮਰ ਕਿੰਨੀ ਵੀ ਆ, 70, 80, 90, ਸਿਹਤ ਅੱਛੀ ਆ, ਕੰਮ ਕਰ ਸਕਦਾ, ਉਹ ਮੈਂਬਰ ਬਣੇ।
ਹੂੰ।
ਹੁਣ ਵੀ ਅਸੀਂ ਇਹ ਡਿਸਾਈਡ ਕੀਤਾ, ਕੱਲ ਵੀ ਅਸੀਂ ਸਿਵਲ ਡਿਫੈਂਸ ਦੇ 15-20 ਜਵਾਨਾਂ ਨੂੰ ਆਨਰ ਕੀਤਾ ਸਰ, ਜਿਨ੍ਹਾਂ ਨੇ ਮੌਕ ਡਰਿਲ ਕੀਤੀ ਥਾਂ ਥਾਂ ਤੇ, ਹਸਪੀਟਲਾਂ 'ਚ, ਰੇਲਵੇ ਸਟੇਸ਼ਨ, ਪੋਲੋ ਗਰਾਊਂਡ, ਫੈਕਟਰੀਆਂ 'ਚ, ਉਹਨਾਂ ਨੂੰ ਸਨਮਾਨਿਤ ਕਰਕੇ ਆਏ ਆ ਸਰ, ਵੀ ਅੱਛਾ ਕੰਮ ਕੀਤਾ।
ਜੀ। ਜੀ। ਹੂੰ।
ਤੋ ਡੀਸੀ ਸਾਹਿਬ ਦਾ ਹੁਕਮ ਆ, ਗ੍ਰਹਿ ਮੰਤਰਾਲੇ ਦਾ ਹੁਕਮ ਆ ਵੀ 2 ਲੱਖ ਰੁਪਏ ਬੰਦਾ ਇੰਡੀਆ, ਭਾਰਤ, ਪੰਜਾਬ ਵਿੱਚ ਪਟਿਆਲੇ 'ਚ ਭਰਤੀ ਕਰੋ ਸਿਵਲ ਡਿਫੈਂਸ ਦੇ।
ਕੀ ਬਾਤ ਹੈ, ਕਿਆ।
ਫਿਰ ਸਰਕਾਰ ਫੰਡ ਦੇਗੀ ਸਰ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ ਸਿਵਲ ਡਿਫੈਂਸ ਦੀ ਵੀ ਬੰਬ ਗਿਰਦਾ ਕਿਆ ਕਰਨਾ ਹੈ, ਭੁਚਾਲ ਲੱਗਿਆ ਕਿਆ ਕਰਨਾ, ਅੱਗਾਂ ਲੱਗਦੀਆਂ ਕਿਆ ਕਰਨਾ ਹੈ।
ਹੂੰ। ਹੂੰ। ਹੂੰ।
ਮੈਂ ਕੱਲ ਵੀ ਸਰ ਪੜ੍ਹ ਰਿਹਾ ਸੀਗਾ, 2004 ਤੋਂ ਲੈ ਕੇ 2024 ਤੱਕ ਡਿਜ਼ਾਸਟਰ ਦੇ ਨਾਲ ਕਰੀਬ 8 ਲੱਖ ਬੰਦਾ ਮਰ ਗਿਆ।
ਜੀ। ਹੂੰ। ਓ ਹੋ ਹੋ ਹੋ।
ਯਾਨੀ ਗਿਣਤੀ ਬੜੀ ਲੱਗਦੀ ਹੈ, ਛੋਟੀ ਲੱਗਦੀ ਹੈ, ਲੇਕਿਨ ਜਿਸ ਘਰ ਦਾ ਬੰਦਾ ਜਾਂਦਾ ਸਰ, ਉਹ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ।
ਜੀ। ਓ ਹੋ ਹੋ।
ਤੇ 80% ਲੋਕਾਂ ਨੂੰ ਸਿਵਲ ਡਿਫੈਂਸ ਦੀ ਟ੍ਰੇਨਿੰਗ, ਫਸਟ ਏਡ ਦੀ ਟ੍ਰੇਨਿੰਗ ਹੋਵੇ ਤਾਂ ਬਚਾਇਆ ਜਾ ਸਕਦਾ ਹੈ।
ਹੂੰ। ਬਿਲਕੁਲ ਬਿਲਕੁਲ।
ਤਾਂ ਉਹਦੇ ਵਿੱਚ ਸਿਵਲ ਡਿਫੈਂਸ ਬਹੁਤ ਅੱਛੀ ਸਕੀਮ ਆ ਸਰ।
ਹੂੰ।
ਮੈਂ ਵੀ ਉਹਨਾਂ ਦਾ ਟ੍ਰੇਨਰ ਹੈਗਾ, ਅਸੀਂ ਲੈਕਚਰ ਦਿੰਦੇ ਆ, ਕਈ ਥਾਵਾਂ ਤੇ ਕੀਤਾ, ਰਾਜਪੁਰ ਅਸੀਂ ਫੈਕਟਰੀਆਂ 'ਚ ਕਰਾ ਕੇ ਆਏ, ਮਾਤਾ ਕੁਸ਼ਲਿਆ ਹਸਪਤਾਲ।
ਜੀ। ਕਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਤੁਸੀਂ ਇਸ ਤਰ੍ਹਾਂ ਦੀ ਗੁਫ਼ਤਗੂ ਕਰਦੇ ਹੋ ਸ਼ਰਮ ਵਰਮਾ ਜੀ?
ਸਾਨੂੰ ਤਾਂ ਜਿੱਥੇ ਵੀ ਮੌਕਾ ਮਿਲਦਾ ਸਰ ਚਲੇ ਜਾਂਦੇ ਆ, ਸਾਨੂੰ ਕੋਈ ਬੁਲਾਉਂਦਾ ਨਹੀਂ ਹੈ ਜਲਦੀ, ਲੇਕਿਨ ਆਪੇ ਚਲੇ ਜਾਂਦੇ ਹਾਂ, ਜੀ ਹਾਂ ਆ ਜਾਓ, ਕਿਉਂਕਿ ਐਪਲੀਕੇਸ਼ਨ।
ਜੀ। ਹੂੰ। ਬੁਲਾਉਂਦੇ ਕਿਉਂ ਨਹੀਂ? ਕਾਰਨ ਕੀ ਹੈ? ਤੁਸੀਂ ਇੰਨੀ ਵਧੀਆ ਗੱਲਾਂ ਬਾਤਾਂ ਦੱਸ ਰਹੇ ਹੋ, ਇੰਨਾ ਵਧੀਆ ਤੁਸੀਂ ਪ੍ਰੈਕਟੀਕਲੀ, ਖਾਸ ਕਰਕੇ ਜਦੋਂ ਜਾਨ ਨੂੰ ਬਣੀ ਹੋਵੇ ਨਾ, ਤਾਂ ਕੋਈ ਬੰਦਾ ਆ ਕੇ ਦੱਸੇ ਤਾਂ ਉਹ ਮਸੀਹਾ ਹੁੰਦਾ ਹੈ, ਰੱਬ ਦਾ ਰੂਪ ਹੁੰਦਾ ਹੈ, ਔਰ ਤੁਸੀਂ ਤਾਂ ਬਿਲਕੁਲ ਟ੍ਰੇਨਿੰਗ ਹੀ ਉਸ ਤਰ੍ਹਾਂ ਦੀ ਦੇ ਰਹੇ ਹੋ ਸਰ।
ਸਰ ਪ੍ਰੋਬਲਮ ਇਹ ਹੈ ਵੀ ਉਹਨਾਂ ਦੀ ਸੋਚ ਹੀ ਨਹੀਂ ਹੈ ਵੀ ਅਸੀਂ ਸਿਖਾਈਏ।
ਓ ਹੋ ਹੋ ਹੋ।
ਹੁਣ ਮੈਂ 23 ਤਰੀਕ ਨੂੰ ਨੰਗਲ ਜਾਣਾ ਫੈਕਟਰੀ 'ਚ, ਬਹੁਤ ਵੱਡੀ ਫੈਕਟਰੀ ਹੈ ਸਰ।
ਜੀ। ਹੂੰ।
ਅੱਜ ਮੈਨੂੰ ਸਵੇਰੇ ਫੋਨ ਆਇਆ, ਸਰ 23 ਨੂੰ ਖਾਲੀ ਰੱਖਿਓ।
ਹੂੰ।
ਤੇ ਮੈਂ ਨੰਗਲ ਵੀ ਗਿਆ, ਮੰਡੀ ਗੋਬਿੰਦਗੜ੍ਹ ਵੀ ਗਿਆ, ਖੰਨੇ ਵੀ ਗਿਆ। ਈਵਨ ਤੁਸੀਂ ਦੇਖੋ ਸਰ, ਜਿਹੜੇ ਸੜਕਾਂ ਤੇ ਸੜਕ ਸੁਰੱਖਿਆ ਫੋਰਸ ਖੜੀ ਆ, ਕਰੀਬ 5300 ਜਵਾਨ ਆ ਪੰਜਾਬ ਪੁਲਿਸ ਦੇ, ਮੈਨੂੰ ADGP ਸਾਹਿਬ ਦਾ ਮੈਸੇਜ ਆਇਆ, ਵਰਮਾ ਜੀ, ਇਹਨਾਂ ਨੂੰ ਤੁਸੀਂ ਵੀ ਟ੍ਰੇਨਿੰਗ ਦੇ ਦੋਗੇ?
ਜੀ। ਹੂੰ।
ਹਾਂ ਸਰ, ਦੇ ਦਾਂਗੇ। ਕਿਆ ਲਓਗੇ? ਮੈਂ ਚਾਹ ਪਿਲਾ ਦਿਓ ਬਸ। ਜੇ ਦੇ ਸਕਦੇ ਦੇ ਦਿਓ, ਨਹੀਂ ਤਾਂ ਚਾਹ ਪਿਲਾ ਦਿਓ।
ਜੀ।
ਮੈਂ ਸਰ ਬਠਿੰਡੇ ਵੀ ਗਿਆ, ਜਲੰਧਰ ਵੀ ਗਿਆ, ਅੰਮ੍ਰਿਤਸਰ ਵੀ ਗਿਆ, ਲੁਧਿਆਣੇ ਵੀ ਗਿਆ, ਰੋਪੜ ਵੀ ਗਿਆ, ਤੇ ਮੈਂ ਉਹਨਾਂ ਨੂੰ 2-2 ਘੰਟੇ ਦੱਸਿਆ ਵੀ ਰੋਡ ਐਕਸੀਡੈਂਟ ਹੋ ਗਿਆ, ਬੰਦਾ ਕਿਹੜੀ ਹਾਲਤ ਦੇ ਵਿੱਚ ਆ, ਉਹਨੂੰ ਮਰਨ ਤੋਂ ਬਚਾਉਣਾ ਕਿਵੇਂ ਆ।
ਕਿਆ ਬਾਤ ਹੈ।
ਸਿਵਲ ਡਿਫੈਂਸ ਦੇ ਵਿੱਚ ਅਸੀਂ ਸਿਖਾਉਂਦੇ ਹਾਂ ਵੀ ਰੱਬ ਨਾ ਕਰੇ ਕੋਈ ਬੰਦਾ ਬੇਹੋਸ਼ ਹੋ ਗਿਆ, ਦਿਲ ਦਾ ਦੌਰਾ ਪੈ ਗਿਆ, ਮਿਰਗੀ ਦਾ ਦੌਰਾ ਪੈ ਗਿਆ ਹੈ ਜਾਂ ਕੋਈ ਹੋਰ ਘਟਨਾ ਹੋ ਗਈ ਹੈ, ਤਾਂ ਅਸੀਂ ਉਸ ਨੂੰ ਮਰਨ ਤੋਂ ਬਚਾਉਣਾ ਕਿਵੇਂ ਆ। ਉਹ ਮੈਂ ਪਿੱਛੇ ਜੇ ਫਿਲੌਰ ਗਿਆ ਸੀ, ਪੁਲਿਸ ਅਕੈਡਮੀ ਆ ਸਰ ਬਹੁਤ ਵੱਡੀ, ਪੰਜਾਬ ਦੇ ਸਾਰੇ ਪੁਲਿਸ ਦੇ ਟ੍ਰੈਫਿਕ ਵਾਲੇ ਉੱਥੇ ਆਉਂਦੇ ਆ।
ਜੀ।
ਉੱਥੇ ਦੇ ADGP ਆ ਮੈਡਮ, ਉਹਨਾਂ ਨੇ ਮੈਨੂੰ ਬੁਲਾਇਆ ਆਪਣੇ ਕਮਰੇ, ਕਹਿੰਦੇ ਵਰਮਾ ਜੀ, ਜਿਹੜਾ ਤੁਸੀਂ ਇੱਕ ਦੱਸ ਰਹੇ ਸੀ ਵੀ ਜੇ ਕੁਝ ਨਹੀਂ ਆਂਦਾ, ਤੁਹਾਨੂੰ ਕੁਝ ਨਹੀਂ ਆਂਦਾ, ਬੰਦਾ ਤੁਹਾਡੇ ਸਾਹਮਣੇ ਤੜਫ ਰਿਹਾ ਹੈ ਜਾਂ ਮਰ ਰਿਹਾ ਹੈ ਜਾਂ ਬੇਹੋਸ਼ ਪਿਆ ਹੈ, ਕਿਆ ਕਰਨਾ ਹੈ? ਉਹ ਇੱਕ ਚੀਜ਼ ਤੁਸੀਂ ਛੋਟੀ ਜਿਹੀ ਦੱਸੀ ਸੀ ਵੀ ਇਹ ਕਰ ਦਿਓ। ਮੈਂ ਮੈਡਮ ਕੁਝ ਨਹੀਂ ਆ, ਬੰਦੇ ਨੂੰ ਪੁੱਠਾ ਪਾ ਦਿਓ। ਜਿਹੜਾ ਬੰਦਾ ਬੇਹੋਸ਼ ਆ, ਜਿਹਨੂੰ ਦੌਰਾ ਪਿਆ ਹੈ, ਉਹਨੂੰ ਪੁੱਠਾ ਪਾ ਦਿਓ, ਮਰੇਗਾ ਨਹੀਂ।
ਕਿਆ ਬਾਤ।
ਕਹਿੰਦੇ ਜੀ ਉਹਦਾ ਕਾਰਨ ਕੀ ਆ? ਮੈਂ ਜੀ ਮੌਤ ਦਾ ਪਹਿਲਾ ਕਾਰਨ ਆ ਜੇ ਸਾਹ ਬੰਦ ਹੋ ਗਿਆ।
ਜੀ।
ਸਾਹ ਤਾਂ ਬੰਦ ਹੋਏਗਾ ਜੇ ਬੰਦੇ ਦੇ ਸਾਹ ਨਾਲੀ ਵਿੱਚ ਕੁਝ ਚਲਿਆ ਗਿਆ, ਥੁੱਕ ਚਲਾ ਗਿਆ, ਉਲਟੀ ਚਲੀ ਗਈ।
ਕਿਆ
ਆਪਾਂ ਗੱਲ ਕਰਦੇ ਹਾਂ ਸਰ, ਆਪਣੇ ਗੁਆਂਢ ਦੇ ਵਿੱਚ ਫਤਿਹਗੜ੍ਹ ਸਾਹਿਬ ਆ, ਉੱਥੇ ਦੇ ਪੁਲਿਸ ਅਫਸਰ ਦੀ ਬੇਟੀ ਦੇ ਗਲ 'ਚ ਰੋਟੀ ਫਸ ਗਈ ਸਰ।
ਜੀ।
ਤੇ ਬੱਚੇ ਨੂੰ ਹਸਪੀਟਲ ਲੈ ਕੇ, ਮਰੀ ਪਈ ਸੀਗੀ।
ਹਾਂ।
ਮੈਂ ਇੱਕ ਸਕੂਲ 'ਚ ਸੀਗਾ ਸਰ, ਬੱਚੇ ਦੇ ਗਲ 'ਚ ਟੌਫੀ ਫਸ ਗਈ।
ਹਾਂ।
ਥਰਡ ਫੋਰਥ ਦਾ ਬੱਚਾ ਸੀਗਾ। ਉਹ ਟੀਚਰ ਆਈ, ਪ੍ਰਿੰਸੀਪਲ ਮੈਡਮ, ਫਟਾਫਟ ਡਾਕਟਰ ਬੁਲਾਓ, ਕਿਆ ਹੋ ਗਿਆ, ਮੇਰੀ ਕਲਾਸ 'ਚ ਬੱਚੇ ਦੇ ਗਲ 'ਚ ਟੌਫੀ ਫਸ ਗਈ, ਸਾਹ ਨਹੀਂ ਆ ਰਿਹਾ। ਤੇ ਮੈਡਮ ਕਹਿੰਦੇ ਸਰ ਦੇਖੋ, ਮੈਂ 2 ਸਕਿੰਟਾਂ 'ਚ ਕੱਢਤੀ ਸਰ।
ਕਿਆ ਬਾਤ।
ਹੁਣ ਜੇ ਡਾਕਟਰ ਆਏਗਾ ਸਰ, 2 ਮਿੰਟ ਸਾਹ ਬੰਦ ਰਿਹਾ ਤਾਂ ਬੰਦਾ ਗਿਆ।
ਖਤਮ।
ਖਤਮ। ਠੀਕ ਹੈ, ਜੇ ਪੁੱਠਾ ਪਾ ਦੋਗੇ ਸਰ, ਟੌਫੀ ਆਪੇ ਬਾਹਰ ਆ ਜਾਏਗੀ।
ਕਿਆ ਬਾਤ।
ਖੂਨ ਆਪੇ ਬਾਹਰ ਆ ਜਾਏਗਾ, ਝੱਗ ਆਪੇ ਬਾਹਰ ਆ ਜਾਏਗੀ। ਕੁਝ ਨਹੀਂ ਆਂਦਾ, ਪੁੱਠਾ ਪਾ ਦੋ। ਹੁਣ ਡੁੱਬੇ ਹੋਏ ਬੰਦੇ ਨੂੰ ਅੱਗੇ ਲੋਕੀ ਕੀ ਕਰਦੇ ਸੀ, ਪੇੜ ਦੇ ਨੀਚੇ ਘੜਾ ਰੱਖ ਕੇ ਪੁੱਠਾ ਪਾ ਦਿੰਦੇ ਸੀ।
ਪੁੱਠਾ ਪਾਉਂਦੇ ਵੀ ਮੂੰਹ ਚੋਂ ਪਾਣੀ ਜੀ।
ਪਾਣੀ ਬਾਹਰ ਨਿਕਲ। ਤੋ ਬਹੁਤ ਅੱਛਾ ਹੈ ਸਿਵਲ ਡਿਫੈਂਸ ਦੀ ਸਕੀਮ ਸਰ, ਜੇ ਲੋਕਾਂ ਤੱਕ ਪ੍ਰੈਕਟੀਕਲ ਪਹੁੰਚੇ। ਜੇ ਅਸੀਂ ਲੈਕਚਰ ਦੇ ਕੇ ਆ ਗਏ ਵੀ ਸਿਵਲ ਡਿਫੈਂਸ ਇਹ ਹੈ, ਇਹਦੇ 'ਚ ਇਹ ਕਰਨਾ, ਉਹ ਕਰਨਾ ਹੈ, ਬੱਚਿਆਂ ਨੂੰ ਕਹੇ ਵੀ ਇਹਦੇ ਤੇ ਆਰਟੀਕਲ ਲਿਖ ਦਿਓ, ਤਾਂ ਉਹ ਬੱਚਿਆਂ ਨੇ ਪ੍ਰੈਕਟੀਕਲ ਤਾਂ ਕੁਝ ਸਿੱਖਿਆ ਨਹੀਂ।
ਸਿੱਖਿਆ ਨਹੀਂ।
ਹੁਣ ਮੈਂ ਇੱਕ ਬੀਐਡ ਕਾਲਜ 'ਚ ਗਿਆ ਸੀਗਾ, ਕਹਿੰਦੇ ਜੀ ਬੱਚਿਆਂ ਨੂੰ ਫਸਟ ਏਡ ਬਾਕਸ ਬਣਾਉਣ ਲਈ ਕਿਹਾ ਹੈ, ਵੀ ਆਹ ਦੇਖੋ ਸਰ ਤੁਸੀਂ। ਮੈਂ ਕਿਹਾ ਜੀ ਫਸਟ ਏਡ ਬਾਕਸ ਦਾ ਕੰਮ ਹੀ ਨਹੀਂ ਆਂਦਾ। ਇਹ ਤਾਂ ਸਿਰਫ ਦੋ ਕੰਮ ਆਉਂਦੇ ਆ ਫਸਟ ਏਡ ਬਾਕਸ।
ਬਿਲਕੁਲ।
ਪੱਟੀ ਨਾਲ ਖੂਨ ਬੰਦ ਕਰਨਾ ਹੈ ਜਾਂ ਤੁਸੀਂ ਡਰੈਸਿੰਗ ਕਰਨੀ ਆ।
ਜੀ। ਬਿਲਕੁਲ, ਬਿਲਕੁਲ।
ਬੇਹੋਸ਼ ਹੋ ਗਿਆ, ਕਿਆ ਕਰੋਗੇ? ਦੌਰਾ ਪੈ ਗਿਆ, ਕਿਆ ਕਰੋਗੇ? ਹੈਡ ਇੰਜਰੀ ਹੋ ਗਈ ਆ। ਹੁਣ ਸੜਕਾਂ ਤੇ ਹੈਲਮਟ ਨਹੀਂ ਹੁੰਦਾ। ਹੈਡ ਇੰਜਰੀ ਹੋ ਜੇ, ਗਰੰਟੀ ਆ ਬੰਦਾ ਕੋਮੇ 'ਚ ਜਾਏਗਾ ਹੀ ਜਾਏਗਾ।
ਜਾਏਗਾ, ਜਾਏਗਾ।
ਕਿਉਂਕਿ ਖੂਨ ਅੰਦਰ ਚਲਾ ਜਾਏਗਾ।
ਕਿਆ ਬਾਤ।
ਅਸੀਂ ਕਹਿੰਦੇ ਉਹਨੂੰ ਪੁੱਠਾ ਪਾ ਦਿਓ, ਖੂਨ ਬਾਹਰ ਨਿਕਲ ਗਿਆ, ਬਚ ਗਿਆ। ਲੀਲਾ ਭਵਨ ਚੌਂਕ ਸਰ, ਮੈਂ ਖੜਾ ਸੀ ਰੈੱਡ ਲਾਈਟ ਤੇ, ਉੱਧਰੋਂ ਟ੍ਰੈਫਿਕ ਲੰਘੀ, ਇੱਕ ਮੁੰਡਾ ਸ਼ੂ ਦੇ ਕੇ ਲੰਘਿਆ, ਇੱਕ ਲੇਡੀ ਗਿਰ ਗਈ ਵਿਚਾਰੀ ਸਕੂਟਰ ਤੋਂ। ਅੱਛਾ, ਕਿਸੇ ਨੇ ਉਹਦੇ ਕੋਲ ਮਦਦ ਨਹੀਂ ਕੀਤੀ। ਮੈਂ ਗਿਆ, ਉਹ ਸਿੱਧੀ ਪਈ ਸੀਗੀ।
ਹਾਂ।
ਇੱਕ ਲੇਡੀ ਹੋਰ ਆ ਰਹੀ, ਮੈਂ ਉਹਨੂੰ ਰੋਕਿਆ, ਮੈਂ ਬੇਟੇ ਗੱਲ ਸੁਣ, ਇਹਨੂੰ ਮੈਡਮ ਨੂੰ ਪੁੱਠਾ ਕਰ ਦੇ। ਕਹਿੰਦੇ ਨਹੀਂ ਸਰ, ਪਹਿਲਾਂ ਪਾਣੀ ਪਿਲਾਓ। ਮੈਂ ਬੇਟੇ ਬੇਹੋਸ਼ ਬੰਦੇ ਨੂੰ, ਐਕਸੀਡੈਂਟ ਵਾਲੇ ਨੂੰ ਕਦੇ ਪਾਣੀ ਨਹੀਂ ਪਿਲਾਣਾ। ਜੇ ਪਾਣੀ ਉਹਦੀ ਸਾਹ ਨਾਲੀ ਚਲੇ ਗਿਆ, ਸਾਹ ਬੰਦ ਹੋ ਕੇ ਮਰ ਸਕਦਾ ਹੈ।
ਓਹੋ।
ਹੱਥ ਪੈਰ ਨਹੀਂ ਰਗੜਨੇ, ਖੂਨ ਇੱਥੇ ਇਕੱਠਾ ਹੋ ਜਾਏਗਾ, ਦਿਮਾਗ 'ਚ ਨਹੀਂ ਜਾਏਗਾ। ਜੇ ਦਿਮਾਗ ਨੂੰ 1.5-2 ਮਿੰਟ ਤੱਕ ਆਕਸੀਜਨ ਨਾ ਜਾਵੇ, ਬ੍ਰੇਨ ਡੈਡ ਹੋਣਾ ਸ਼ੁਰੂ ਹੋ ਜਾਂਦਾ ਸਰ। ਉਹਨੇ ਮੇਰੀ ਕਹਤ ਨੇ ਪੁੱਠਾ ਕੀਤਾ ਸਰ। ਮੈਂ ਕਿਹਾ ਥੋੜਾ ਜਿਹਾ ਹਿਲਾ ਦੇ ਇਹਨੂੰ। ਅਸੀਂ ਹਸਪੀਟਲ 'ਚ ਜਦੋਂ ਟ੍ਰੇਨਿੰਗ ਕਰਦੇ ਸੀ ਸਰ, ਸਾਨੂੰ ਦਿਖਾਇਆ ਗਿਆ, ਬੱਚਾ ਪੈਦਾ ਹੁੰਦਾ ਪੈਰਾਂ ਤੋਂ ਫੜੋ, ਪੁੱਠਾ ਕਰਕੇ ਪਿੱਠ ਤੇ ਮਾਰੋ, ਤਾਂ ਕਿ ਉਹਦੇ ਮੂੰਹ ਚੋਂ ਗੰਦ ਮੰਦ ਨਿਕਲੇ।
ਮਾਰੋ,
ਮੇਰੇ ਘਰ ਦੇ ਕੋਲ ਇੱਕ ਬੱਚਾ ਸੀ ਸਰ, ਉਹਦਾ ਕਾਰਡੀਅਕ ਅਰੈਸਟ ਹੋ ਗਿਆ ਸੀ, ਪੌੜੀਆਂ ਤੋਂ ਗਿਰ ਗਿਆ, ਸਾਹ ਬੰਦ, ਦਿਲ ਬੰਦ। ਬੱਚਾ ਮਰਿਆ ਪਿਆ ਸੀਗਾ।
ਅੱਛਾ ਜੀ।
ਹਾਂ ਸਰ, ਤੇ ਉਹਨੂੰ ਮੈਂ ਏਦਾਂ ਹੀ ਪਹਿਲਾਂ ਪਾਇਆ ਪੱਟ ਤੇ, ਪੁੱਠਾ ਕਰਕੇ ਮਾਰਿਆ। ਫਿਰ ਉਸ ਤੋਂ ਬਾਅਦ ਉਹਨੂੰ ABC ਕੀਤੀ ਉਹਦੀ, ਜੋ ਅਸੀਂ ਸਿਵਲ ਡਿਫੈਂਸ ਸਿਖਾਉਂਦੇ ਆ ਵੀ ਉਹਦਾ ਸਾਹ ਚੈੱਕ ਕਰੋ, ਨਬਜ਼ ਚੈੱਕ ਕਰੋ, ਮੂੰਹ ਖੋਲ ਕੇ ਦੇਖੋ।
ਕਰਦੇ
ਮੈਂ ਦੇਖਿਆ ਉਹਦਾ ਸਾਹ ਵੀ ਬੰਦ ਤੇ ਨਬਜ਼ ਵੀ ਬੰਦ, ਦਿਲ ਬੰਦ। ਬੱਚਾ ਆਏ ਪਿਆ ਸੀ ਸਰ ਡੈਡ। ਮੈਂ CPR ਸ਼ੁਰੂ ਕੀਤਾ। ਤੁਸੀਂ ਹੈਰਾਨ ਹੋਵੋਗੇ, 2-2.5 ਮਿੰਟਾਂ ਬਾਅਦ ਬੱਚੇ ਦੀ ਇੱਕ ਉਂਗਲੀ ਹਿੱਲੀ, ਫਿਰ ਦੂਜੀ ਉਂਗਲੀ ਹਿੱਲੀ। ਮੈਂ ਕਰਦਾ ਰਿਹਾ, ਗੱਡੀ ਨੂੰ ਧੱਕਾ ਉਦੋਂ ਤੱਕ ਲਾਉਂਦੇ ਜਦੋਂ ਤੱਕ ਸਟਾਰਟ ਨਾ ਹੋਵੇ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਉਹਦੀ ਅੱਖਾਂ ਹਿੱਲੀਆਂ। ਉਸ ਤੋਂ ਬਾਅਦ ਰੋਣ ਲੱਗ ਗਿਆ। ਜਦੋਂ ਰੋਣ ਲੱਗ ਗਿਆ ਤਾਂ ਮੈਂ ਸਮਝ ਗਿਆ ਇਹ ਦੁਬਾਰਾ ਠੀਕ ਹੋ ਗਿਆ। ਹੁਣ ਉਹ 10ਵੀਂ ਚ ਪੜ੍ਹਦਾ ਬੱਚਾ ਸਰ।
ਕੀ ਬਾਤ ਹੈ।
ਤੇ ਮੈਨੂੰ ਉਹ ਵਿਚਾਰੀ ਜਦੋਂ ਵੀ ਟੀਚਰ ਮਿਲਦੀ ਆ, ਪੈਰੀ ਹੱਥ ਲਾਊਗੀ, ਰੋਣ ਲੱਗ ਜਾਂਦੀ ਆ। ਮੈਂ ਰੋਣੀ ਕਿਵੇਂ ਪੁੱਤਰ? ਅੰਕਲ ਤੁਸੀਂ ਮੇਰੇ ਬੇਟੇ ਨੂੰ ਬਚਾਇਆ। ਮੈਂ ਨਹੀਂ ਬਚਾਇਆ, ਮੇਰੀ ਟ੍ਰੇਨਿੰਗ ਨੇ ਬਚਾਇਆ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਅਸੀਂ ਸਕੂਲਾਂ 'ਚ ਜਾਂਦੇ ਆ ਸਰ, ਕਹਿੰਦੇ ਆ ਵੀ ਕਰਾ ਲਓ, ਅਸੀਂ ਤਾਂ ਮੰਗਦੇ ਕੁਝ ਨਹੀਂ, ਚਾਹ ਵੀ ਅਸੀਂ ਬਾਹਰ ਜਾ ਕੇ ਪੀ ਲਾਂਗੇ, ਘੰਟਾ 2 ਘੰਟੇ ਸਾਨੂੰ ਦੇ ਦਿਓ, ਕਿਸੇ ਦੀ ਜਾਨ ਬਚ ਜੇ ਯਾਰ।
ਪੀ ਲਾਂਗੇ, ਵਰਮਾ ਸਾਹਿਬ, ਵਾਕਈ ਤੁਹਾਡੀਆਂ ਗੱਲਾਂ ਬਹੁਤ ਕੀਮਤੀ ਨੇ ਔਰ ਅਸੀਂ ਸਮੇਂ-ਸਮੇਂ ਸਿਰ ਵਰਮਾ ਸਾਹਿਬ ਨੂੰ ਸਟੂਡੀਓ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਤੁਸੀਂ ਆਉਂਦੇ ਜਾਂਦੇ ਰਿਹਾ ਕਰੋ। ਵੈਸੇ ਵੀ ਜਦੋਂ ਵੀ ਕਿਸੇ ਸਕੂਲ ਕਾਲਜ ਦੇ ਵਿੱਚ, ਸੰਸਥਾ ਦੇ ਵਿੱਚ ਜਾਂਦੇ ਨੇ, ਉੱਥੇ ਕੋਈ ਟ੍ਰੇਨਿੰਗ ਦਾ ਕੈਂਪ ਹੁੰਦਾ ਹੈ, ਲਾਉਂਦੇ ਨੇ ਤੇ ਸਾਨੂੰ ਕਾਲ ਆ ਜਾਂਦੀ ਹੈ। ਇਹ ਵੱਖਰੀ ਗੱਲ ਹੈ ਕਿ ਕਈ ਵਾਰ ਰੁਝੇਵਿਆਂ ਕਰਕੇ ਨਹੀਂ ਆ ਹੁੰਦਾ। ਸੋ ਵਰਮਾ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਟਾਈਮ ਕੱਢਿਆ ਔਰ ਅੱਛੀ ਜਾਣਕਾਰੀ ਦਿੱਤੀ ਹੈ। ਔਰ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ।
POSU-NAMA ਦਾ ਮੈਂ ਦਿਲੋਂ ਧੰਨਵਾਦ ਕਰਦਾ, ਸੋਤਾ ਜੀ ਦਾ ਦਿਲੋਂ ਧੰਨਵਾਦ ਕਰਦਾ, ਵਿਸ਼ਨੂੰ ਜੀ ਦਾ ਕਰਦਾ ਹਾਂ, ਉਸ ਪਰਮਾਤਮਾ ਦਾ ਵੀ ਧੰਨਵਾਦ ਕਰਦਾ ਹਾਂ ਜਿਹਨੇ ਸਾਨੂੰ ਇੰਨਾ ਗਿਆਨ ਦਿੱਤਾ ਹੈ, ਅਸੀਂ ਵੰਡ ਰਹੇ ਹਾਂ ਤਾਂ ਕਿ ਦੁਨੀਆ 'ਚ ਦੇ ਕੇ ਜਾਈਏ ਕੁਝ।
ਬਿਲਕੁਲ।
Thank you, ਜੈ ਹਿੰਦ।